ਬਿਹਾਰ ਦੀਆਂ ਚੋਣਾਂ ਨੂੰ ਲੈ ਕੇ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸਦੀ ਹੈ ਕਿ ਹੁਣ ਕਈ ਪੰਜਾਬੀ ਗਾਣੇ ਗਾ ਚੁੱਕੀ ਇਸ ਗਾਇਕਾ ਦੀ ਵੀ ਬਿਹਾਰ ਦੀ ਰਾਜਨੀਤੀ ਦੇ ਵਿੱਚ ਤੜਕਾ ਲੱਗਣ ਜਾ ਰਿਹਾ। ਦੇਖ ਸਕਦੇ ਹੋ, ਐਂਟਰੀ ਹੋ ਚੁੱਕੀ ਹੈ ਰਾਜਨੀਤੀ ਦੇ ਵਿੱਚ। ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਮਹਿਜ਼ 25 ਸਾਲਾਂ ਦੀ ਮੈਥਲੀ ਠਾਕੁਰ, ਜੋ ਕਿ ਹੁਣ ਬਿਹਾਰ ਵਿਧਾਨ ਸਭਾ ਚੋਣਾਂ ਦੇ ਵਿੱਚ ਚੋਣ ਲੜਨ ਜਾ ਰਹੀ ਹੈ। ਦੱਸਦੇ ਕਿ ਭਾਜਪਾ ਦੇ ਵੱਲੋਂ ਚੋਣ ਜਿਹੜੀ ਹੈ ਇਹਨਾਂ ਦੇ ਵੱਲੋਂ ਲੜੀ ਜਾ ਸਕਦੀ ਹੈ। ਦੱਸਦੀ ਹੈ, ਬਿਹਾਰ ਦੀ ਮਸ਼ਹੂਰ ਗਾਇਕਾ ਮੈਥਲੀ ਠਾਕੁਰ ਹੁਣ ਗਾਇਕੀ ਤੋਂ ਇਲਾਵਾ ਰਾਜਨੀਤੀ ਦੇ ਵਿੱਚ ਵੀ ਸ਼ਾਮਲ ਹੋਣ ਲਈ ਤਿਆਰ ਹੈ। ਦੱਸਦੀ ਹੈ ਕਿ ਮੈਥਲੀ ਠਾਕੁਰ ਦੀ ਉਮਰ ਸਿਰਫ 25 ਸਾਲ ਦੀ ਹੈ ਤੇ 25 ਸਾਲਾਂ ਦੀ ਉਮਰ ਦੇ ਵਿੱਚ ਮੈਥਲੀ ਗਾਇਕੀ ਤੋਂ ਇਲਾਵਾ ਰਾਜਨੀਤੀ ਵਿੱਚ ਵੀ ਪੈਰ ਰੱਖਣ ਜਾ ਰਹੀ ਹੈ। ਮਿਲੀ ਜਾਣਕਾਰੀ ਅਨੁਸਾਰ ਮੈਥਲੀ ਠਾਕੁਰ ਬੀਜੇਪੀ ਦੇ ਵਿੱਚ ਸ਼ਾਮਲ ਹੋਣ ਤੋਂ ਬਾਅਦ ਬਿਹਾਰ ਵਿਧਾਨ ਸਭਾ ਚੋਣਾਂ ਦੀ ਗੱਲ ਕੀਤੀ ਜਾਵੇ ਤਾਂ ਹਾਲ ਹੀ ਦੇ ਵਿੱਚ ਇਹਨਾਂ ਚੋਣਾਂ ਦਾ ਐਲਾਨ ਕੀਤਾ ਗਿਆ ਸੀ, ਜਿਸ ਅਨੁਸਾਰ 121 ਸੀਟਾਂ ਤੇ VOTING 6 ਨਵੰਬਰ ਅਤੇ 122 ਸੀਟਾਂ ਤੇ 11 ਨਵੰਬਰ ਨੂੰ ਹੋਵੇਗੀ, ਜਦਕਿ ਵੋਟਾਂ ਦੀ ਗਿਣਤੀ 14 ਨਵੰਬਰ ਨੂੰ ਹੋਵੇਗੀ। ਹੁਣ ਇਹਨਾਂ ਚੋਣਾਂ ਦੇ ਵਿੱਚ ਮੈਥਲੀ ਠਾਕੁਰ ਵੀ ਸ਼ਾਮਲ ਹੋ ਗਈ ਹੈ। ਦੱਸਣਯੋਗ ਹੈ ਕਿ ਮੈਥਲੀ ਠਾਕੁਰ ਦਾ ਸਿਰਫ ਬਿਹਾਰ ਨਾਲ ਹੀ ਨਹੀਂ, ਸਗੋਂ ਪੰਜਾਬ ਨਾਲ ਵੀ ਖਾਸ ਕਨੈਕਸ਼ਨ ਹੈ। ਉਹਨਾਂ ਨੇ ਪੰਜਾਬ ਲਈ ਵੀ ਕਈ ਗੀਤ ਗਾਏ ਹਨ। ਮੈਥਲੀ ਠਾਕੁਰ ਨੂੰ ਪੰਜਾਬ ਤੋਂ ਵੀ ਕਾਫੀ ਪਿਆਰ ਮਿਲਿਆ ਹੈ। ਦੱਸ ਦਈਏ ਕਿ ਮੈਥਲੀ ਠਾਕੁਰ ਨੇ ਹਮੇਸ਼ਾ ਪੁਰਾਣੇ ਪੰਜਾਬ ਦੀਆਂ ਯਾਦਾਂ ਅਤੇ ਸੱਭਿਆਚਾਰਕ ਗੀਤ ਗਾਏ ਨੇ ਅਤੇ ਧਿਆਨ ਵਿੱਚ ਰੱਖ ਕੇ ਹੀ ਗਾਣੇ ਗਾਏ ਅਤੇ ਲੋਕਾਂ ਦਾ ਦਿਲ ਜਿੱਤਿਆ ਹੈ। ਮੈਥਲੀ ਠਾਕੁਰ ਵੱਲੋਂ ਗਾਏ ਕੁਝ ਗੀਤ ਹੇਠ ਲਿਖੇ ਅਨੁਸਾਰ ਨੇ, ਜਿਵੇਂ ਕੋਠੇ ਤੇ ਆ ਮਾਹੀਆ, ਲਾ ਲਈ ਤੇ ਮੁੰਦਰੀ ਮੇਰੀ, ਠਾਕੁਰ ਤੁਮ ਸ਼ਰਨਾਈ ਆਇਆ ਤੇ ਮਧਾਣੀਆਂ। ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇਹਨਾਂ ਦੇ ਵੱਲੋਂ ਹਰ ਤਰੀਕੇ ਦੇ ਜਿਹੜੇ ਗੀਤ ਗਾਏ ਗਏ ਨੇ, ਜਿਸ ਦੇ ਵਿੱਚ ਪੰਜਾਬੀ ਗੀਤਾਂ ਨੂੰ ਵੀ ਕਾਫੀ ਲੋਕਾਂ ਦੇ ਵੱਲੋਂ ਪਸੰਦ ਕੀਤਾ ਜਾ ਰਿਹਾ। ਪਰ ਹੁਣ ਇਹ ਪੰਜਾਬੀ ਗੀਤ ਗਾਉਣ ਵਾਲੀ ਕੁੜੀ ਬਿਹਾਰ ਦੀ ਰਾਜਨੀਤੀ ਦੇ ਵਿੱਚ ਆਪਣਾ ਕਦਮ ਰੱਖਣ ਜਾ ਰਹੀ ਹੈ।